ਅਹ ਅਸੀਂ ਐਕਸੀਅਨ ਬਿਜਲੀ ਬੋਰਡ ਅਜਨਾਲਾ, ਅਸੀਂ ਇੱਥੇ ਸਾਈਟ ਦੇਖਣ ਆਏ ਸੀਗੇ ਵੀ ਕਿੰਨਾ ਕੁ ਲੈਵਲ ਆ ਗਿਆ ਪਾਣੀ ਦਾ ਤੇ ਕਿੰਨੇ ਕੁ ਪਿੰਡਾਂ 'ਚ ਪਾਣੀ ਆ ਗਿਆ ਵਾ, ਤਾਂ ਕਿ ਅਸੀਂ ਉੱਥੇ ਸਪਲਾਈ ਬੰਦ ਕਰਵਾ ਦਈਏ ਤਾਂ ਕਿ ਕਿਸੇ ਤਰ੍ਹਾਂ ਦਾ ਹਾਦਸਾ ਇਲੈਕਟ੍ਰੀਫਿਕੇਸ਼ਨ ਦਾ ਨਾ ਹੋ ਸਕੇ। ਤੇ ਲੈਵਲ ਤਾਂ ਕਾਫੀ ਵੱਧ ਗਿਆ ਵਾ ਪਾਣੀ ਦਾ ਤੇ ਕਾਫੀ ਜ਼ਿਆਦਾ ਵੱਧ ਵੀ ਰਿਹਾ ਵਾ, ਉਧਰ ਅਜਨਾਲੇ ਵਾਲੀ ਸਾਈਡ ਤੋਂ ਵੀ ਕਾਫੀ ਵੱਧ ਰਿਹਾ ਵਾ। ਇਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਇਸ ਤੇ ਪੂਰਾ ਵਰਕ ਕਰ ਰਿਹਾ ਵਾ। ਜਿਹੜਾ ਸਾਡੇ ਡੀਸੀ ਮੈਡਮ ਆ, ਉਹ ਵੀ ਇਸ ਤੇ ਪੂਰਾ ਵਰਕ ਕਰ ਰਿਹਾ। ਕੰਟਰੋਲ ਰੂਮ ਸੈਟਅਪ ਕੀਤਾ ਵਾ ਐਸਡੀਐਮ ਆਫਿਸ ਦੇ ਵਿੱਚ ਤੇ ਕਾਫੀ ਸਾਰੇ ਜਿਹੜੇ ਹੈਗੇ ਲੋਕਾਂ ਲਈ ਉਹਨਾਂ ਨੇ ਟੈਂਪਰੇਰੀ ਟੈਂਪਰੇਰੀ ਸ਼ੈਡਸ ਵੀ ਬਣਾਏ ਆ, ਅਰੇਂਜ ਕੀਤਾ, ਜਿੱਥੇ ਕਿ ਲੋਕਾਂ ਨੂੰ ਉਠਾ ਕੇ ਉੱਥੇ ਲੈ ਕੇ ਜਾ ਰਿਹਾ ਵਾ। ਉੱਥੇ ਵੀ ਉਹਨਾਂ ਦਾ ਖਾਣ ਪੀਣ ਦਾ ਸਾਰੀ ਵਿਵਸਥਾ ਕੀਤੀ ਜਾ ਰਹੀ ਆ। ਜੋ ਵੀ ਪਾਣੀ ਜਾਂ ਹੋਰ ਕੋਈ ਰਿਲੀਫ ਆ, ਉਹ ਵੀ ਦਿੱਤੀ ਜਾ ਰਹੀ ਆ। ਰੈਸਕਿਊ ਕੈਂਪਸ ਅਰੇਂਜ ਕੀਤੇ ਜਾ ਰਹੇ ਵੱਖਰੇ ਵੱਖਰੇ ਜਗ੍ਹਾ ਤੇ। ਤਿੰਨ ਰੈਸਕਿਊ ਕੈਂਪ ਜਿਹੜੇ ਮੇਨ ਆ, ਇੱਕ ਹੈਗਾ ਵਾ ਗੁਰੂ ਕਾ ਬਾਗ, ਇੱਕ ਦਾਣਾ ਮੰਡੀ ਆ ਤੇ ਇੱਕ ਸ਼ੂਗਰ ਮਿਲ ਆ, ਇੱਥੇ ਮੇਨਟੇਨ ਕੀਤੇ ਗਏ। ਹਾਲੇ ਤੱਕ ਤਾਂ ਕੋਈ ਇਨਫੋਰਮੇਸ਼ਨ ਨਹੀਂ ਹੈਗੀ, ਬਾਕੀ ਜਿਹੜੀ ਹੈਗੀ ਹੈ ਕੰਟਰੋਲ ਰੂਮ ਤੇ ਰਿਪੋਰਟ ਆ ਰਹੀ ਹੈ ਸਾਰੀ ਇਹਦੇ ਬਾਰੇ ਤੇ ਉਹ ਸਾਡੇ ਜਿਹੜੇ ਗਰੁੱਪਸ ਦੇ ਵਿੱਚ ਪਾ ਰਹੇ ਆ। ਹਾਲੇ ਜਾਨੀ ਨੁਕਸਾਨ ਦਾ ਕੋਈ ਇਨਫੋਰਮੇਸ਼ਨ ਨਹੀਂ ਆਈ ਸਾਨੂੰ। Thank you.
Paramjit Singh Mand, Dal Khalsa ਤੋਂ। ਜਿਹੜਾ ਪੰਜਾਬ ਦੇ ਜਿਹੜੇ ਹਾਲਾਤ ਬਣੇ ਹੋਏ ਨੇ, ਉਹ ਤੇ ਹੁਣ ਕਿਸੇ ਕੋਲੋਂ ਲੁਕੇ ਛਿਪੇ ਨਹੀਂ ਗੇ। ਉਹਦੇ ਬਾਰੇ ਬਹੁਤੀ ਗੱਲਬਾਤ ਕਰਨ ਦੀ ਲੋੜ ਨਹੀਂ ਵੀ ਕਿਵੇਂ ਆਇਆ, ਇਹਦਾ ਹੱਲ ਕੀ ਹੈ। ਮੈਨੂੰ ਲੱਗਦਾ ਇੱਕ ਆਮ ਸਾਡੇ ਪਿੰਡ ਦੇ ਵਿੱਚ ਬੈਠਾ ਬੰਦਾ ਵੀ ਇਹ ਦੱਸ ਦਿੰਦਾ ਵੀ ਹੜ੍ਹਾਂ ਦਾ ਕਾਰਨ ਕੀ ਹੈ। ਠੀਕ ਹੈ, ਦਰਿਆਵਾਂ ਦਾ ਮੀਂਹ ਪੈਣਾ ਪਿੱਛੇ, ਇਹ ਤੇ ਹੁਣ ਮੌਕੇ ਦੇ ਹਾਲਾਤ ਬਣਦੇ ਨੇ, ਪਰ ਜਿਹੜੇ ਪਿਛਲੇ ਸਮੇਂ ਤੋਂ ਸਰਕਾਰਾਂ ਦੀ ਨਾਕਾਮੀ ਰਹੀ ਹੈ, ਉਹ ਆਮ ਸਾਡਾ ਬੰਦਾ ਜਿਹੜਾ ਅਸੀਂ ਸੀਰੀ ਰੱਖਿਆ ਹੁੰਦਾ ਪੱਠੇ ਪਾਉਣ ਵਾਲਾ, ਉਹ ਵੀ ਅੱਜ ਦੱਸ ਦੂ ਵੀ ਸਰਕਾਰ ਦੀ ਇਹਨਾਂ ਹੜ੍ਹਾਂ ਦੇ ਵਿੱਚ ਕੀ ਨਾਕਾਮੀ ਰਹੀ ਹੈ। ਪਰ ਜਿਹੜੇ ਹੁਣ ਹਾਲਾਤ ਨੇ ਬਣੇ ਹੋਏ ਨੇ, ਲੋਕ ਆਪੋ ਆਪਣੇ ਤੌਰ ਤੇ ਸੇਵਾ ਦੇ ਵਿੱਚ ਲੱਗੇ ਹੋਏ ਨੇ, ਪ੍ਰਸ਼ਾਸਨ ਆਪਣੇ ਤੌਰ ਤੇ ਲੱਗਾ ਆ, ਪਰ ਮੈਨੂੰ ਐਂ ਲੱਗਦਾ ਵੀ ਇਹ ਚੀਜ਼ਾਂ ਪ੍ਰਸ਼ਾਸਨ ਦੇ ਹੱਥੋਂ ਬਾਹਰ ਹੋ ਗਈਆਂ ਤੇ ਨਾ ਪ੍ਰਸ਼ਾਸਨ ਦੀ ਇੰਨੀ ਤਿਆਰੀ ਸੀ ਕਦੀ, ਉਹਨਾਂ ਨੂੰ ਲੱਗਦਾ ਨਹੀਂ ਵੀ ਇਹੋ ਜਿਹੇ ਹਾਲਾਤ ਕਦੀ ਪੰਜਾਬ ਦੇ ਵਿੱਚ ਬਣਨਗੇ। ਇਹਨਾਂ ਤਹਿਸੀਲਾਂ ਥਾਵਾਂ ਤੇ ਇੱਕ ਦੋ ਬੇੜੀਆਂ ਮੂਧੀਆਂ ਮਾਰ ਕੇ ਆਪਣੇ ਰੱਖੀਆਂ ਹੁੰਦੀਆਂ ਸੀ, ਉਹ ਪਤਾ ਨਹੀਂ ਉਹਨਾਂ ਦੀ ਵੀ ਕਦੀ ਮੁਰੰਮਤ ਹੋਈ ਕਿ ਨਹੀਂ, ਉਹਨਾਂ 'ਚ ਵੀ ਛੇਕ ਹੋਏ ਆ, ਚੱਲਦੀਆਂ ਮੌਕੇ ਤੇ ਕਿ ਨਹੀਂ ਚੱਲਦੀਆਂ। ਤੇ ਉਹ ਜਿਹੜੀਆਂ ਹੈਗੀਆਂ ਵੀ ਆ, ਉਹ ਇੰਨੀਆਂ ਥੋੜੀਆਂ ਨੇ ਵੀ ਇਹੋ ਜਿਹੇ ਹਾਲਾਤਾਂ ਨੂੰ ਨਜਿੱਠਣ ਵਾਸਤੇ ਇਕੱਲੇ ਪ੍ਰਸ਼ਾਸਨ ਦੇ ਵੱਸ ਦਾ ਰੋਗ ਨਹੀਂ ਹੈਗਾ। ਪਰ ਉਹਨਾਂ ਦੀ ਫੇਲੀਅਰ ਆ ਟੋਟਲ, ਕਿਉਂਕਿ ਸਰਕਾਰ ਦਾ ਆਖਰ ਕੰਮ ਕੀ ਹੁੰਦਾ ਵੀ ਤੁਸੀਂ ਮੈਨੇਜਮੈਂਟ ਕਰਕੇ ਰੱਖਣੀ ਇਹੋ ਜਿਹੇ ਹਾਲਾਤਾਂ ਨੂੰ ਨਜਿੱਠਣ ਦੇ ਲਈ। ਪਰ ਇੱਥੇ ਜੇ ਤੁਸੀਂ ਵੇਖੋ ਤੇ ਇੱਥੇ ਸਰਕਾਰ ਲੋਕ ਆਪ ਨੇ। ਹੁਣ ਸਰਕਾਰਾਂ ਦੇ ਨੁਮਾਇੰਦੇ ਬੇਸ਼ੱਕ ਆਉਂਦੇ ਨੇ, ਉਹ ਮੇਰੇ ਵਰਗੇ ਆਉਂਦੇ ਨੇ, ਚਾਰ ਫੋਟੋਆਂ ਖਿਚਾਉਂਦੇ ਨੇ, ਕੋਈ ਬਹਿ ਕੇ ਗੱਡੀ ਜੀ ਦੇ ਵਿੱਚ ਉਹ ਵੜ ਜਾਂਦੇ ਨੇ ਤੇ ਬਾਹਰ ਨਿਕਲ ਆਉਂਦੇ ਨੇ। ਉਹ ਉਹ ਨੌ ਬੰਦੇ ਤੇ ਗੱਡੀ 'ਚ ਬਹਿਣ ਵਾਲੇ ਹੁੰਦੇ, ਛੇ ਮੰਤਰੀ ਸਾਹਿਬ ਆਪਣੇ ਬੰਦੇ ਲੈ ਜਾਂਦੇ ਨਾਲ ਤੇ ਉੱਥੋਂ ਕਿਹਨੂੰ ਕੱਢ ਕੇ ਲਿਆਉਣਾ? ਸੋ ਇਦਾਂ ਦੇ ਕੰਮ ਚੱਲਦੇ ਆ ਤੇ ਉਹ ਹਾਲਾਤ ਹੁਣ ਦਿਨੋਂ ਦਿਨ ਜਿਹੜੇ ਆ ਬਦ ਤੋਂ ਬਦਤਰ ਹੁੰਦੇ ਜਾ ਰਹੇ ਆ। ਤੇ ਮਾੜੇ ਹਾਲਾਤ ਉਦੋਂ ਹੋਣੇ ਆ ਜਦੋਂ ਇਹ ਪਾਣੀ ਨੇ ਰੁਕਣਾ ਆ। ਅਜੇ ਤਾਂ ਪਾਣੀ ਤੁਰਿਆ ਜਾਂਦਾ ਹੈ। ਜਦੋਂ ਪਾਣੀ ਰੁਕਿਆ, ਇੱਥੇ ਬਿਮਾਰੀਆਂ ਪੈਦਾ ਹੋਣੀਆਂ, ਮੱਛਰ ਪੈਦਾ ਹੋਣੇ, ਡੰਗਰਾਂ ਨੂੰ ਜਿਹੜੀਆਂ ਬਿਮਾਰੀਆਂ ਲੱਗਣੀਆਂ। ਅਸਲੀ ਜਿਹੜਾ ਚੈਲੰਜ ਆਉਣਾ ਵਾ, ਉਹ ਹੜ੍ਹਾਂ ਤੋਂ ਹੋਣਾ ਆ, ਦਿਨ ਲੱਗਣ ਤੋਂ ਬਾਅਦ ਚ ਆਉਣਾ। ਹੁਣ ਵੀ ਜਿੰਨੇ ਆਲੇ ਦੁਆਲੇ ਪਿੰਡ ਨੇ, ਬਹੁਤ ਸਾਰੇ ਥਾਵਾਂ ਦੇ ਉੱਤੇ ਜਿਹੜਾ ਲੰਗਰ ਆ, ਸੇਵਾ ਆ ਜਿਹੜੀ, ਉਹ ਬਟਾਲਿਓਂ ਬਾਬਾ ਜੀ ਦਾ ਜਿਹੜਾ ਵਿਆਹ ਪੁਰਬ ਵੀ ਉੱਥੋਂ ਵੀ ਆਇਆ, ਸੰਗਤਾਂ ਨੇ ਆਪਣੇ ਤੌਰ ਤੇ ਵੀ ਇਕੱਠਾ ਕੀਤਾ ਆ ਅਜਨਾਲੇ ਏਰੀਏ ਦੇ ਆਲੇ ਦੁਆਲੇ, ਕਿਉਂਕਿ ਹੁਣ ਇਹ ਰਾਤੋਂ ਰਾਤ ਡਾਫ ਲੱਗ ਕੇ ਜਿਹੜਾ ਪਾਣੀ ਆ ਉਹ ਚੜ੍ਹਨ ਡਿਆ ਆ। ਬਹੁਤ ਸਾਰੇ ਥਾਵਾਂ ਤੇ ਲੰਗਰ ਪਹੁੰਚ ਵੀ ਗਿਆ, ਪਰ ਇੱਥੇ ਜਿਹੜੇ ਸਿੰਘ ਲੋਕਲ ਬੈਠੇ ਹਨ ਦੱਸਦੇ ਪਏ ਵੀ ਇੱਥੇ ਜਿਹੜੇ ਨਾਲ ਨਾਲ ਪਿੰਡ ਨੇ, ਉਹ ਜਿੱਦਾਂ ਨਾਲ ਸੜਕ ਦੇ ਇੱਧਰ ਵਾਲਾ ਪਾਸਾ ਤੇ ਅੱਠ ਅੱਠ ਦਸ ਦਸ ਫੁੱਟ ਪਾਣੀ ਚੜ੍ਹ ਗਿਆ ਆ ਤੇ ਉਹ ਪਿੰਡਾਂ ਦੇ ਵਿੱਚ ਜਿਹੜੇ ਇੱਧਰ ਕੁਝ ਪਿੰਡ ਨੇ, ਉੱਥੇ ਅਜੇ ਲੰਗਰ ਵੀ ਨਹੀਂ ਪਹੁੰਚਿਆ। ਸੋ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਜਿਹੜੇ ਆਲੇ ਦੁਆਲੇ ਦੇ ਖਾਸ ਤੌਰ ਦੇ ਉੱਤੇ ਵੇਖੋ, ਇਹਦੇ 'ਚ ਕਿਸੇ ਸੰਸਥਾ ਦੀ ਜ਼ਿੰਮੇਵਾਰੀ ਖਾਸ ਨਹੀਂ ਹੁੰਦੀ। ਜਿੰਨੇ ਆਲੇ ਦੁਆਲੇ ਪਿੰਡ ਡੁੱਬੇ ਨੇ ਤੇ ਜਿੰਨੇ ਬਚੇ ਨੇ, ਜਿਹੜੇ ਬਚੇ ਹੋਏ ਪਿੰਡ ਆ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਆਪਣੇ ਭਰਾਵਾਂ ਨਾਲ ਖੜਨਾ।
ਜਿਹੜਾ ਇਸ ਵੇਲੇ ਅਸੀਂ ਖੜੇ ਆ, ਇਹ ਹੈ ਅਜਨਾਲੇ ਤੋਂ ਰਮਦਾਸ ਦੀ ਰੋਡ। ਕਰੀਬ ਅਸੀਂ ਗੱਗੋਮਾਹਲ ਤੋਂ ਪਹਿਲਾਂ ਖੜੇ ਗਏ ਹੋਏ, ਗੱਗੋਮਾਹਲ ਕੀ ਆ ਥੇ ਨਾਨਕ ਤੇ ਪਿੰਡ ਹੈ, ਉੱਥੇ ਖੜੇ ਅਸੀਂ ਨਾਨਕਪੁਰੇ ਥੇ ਚ। ਪਾਣੀ ਪੂਰਾ ਚੜ ਗਿਆ ਕਿਉਂਕਿ ਰਾਵੀ ਦਾ ਜਿਹੜਾ ਦੋ ਜਗ੍ਹਾ ਤੋਂ ਪਾੜ ਪਿਆ ਉਹ ਵੱਧ ਗਿਆ ਤੇ ਪਾਣੀ ਰਾਵੀ ਨੇ ਸਾਰਾ ਰੁਖ ਤਿਆਰ ਇੱਧਰ ਦਾ ਕਰ ਲਿਆ। ਸੋ ਇਸ ਕਰਕੇ ਇਹ ਇਲਾਕਾ ਸਾਰਾ ਡੁੱਬ ਗਿਆ ਹੈ। ਇੱਥੋਂ ਰਾਵੀ ਜਿੱਥੇ ਅੰਦਾਜ਼ਾ ਲਾਓ ਜਿੱਥੇ ਆਪਾਂ ਖੜੇ ਆ, ਪਾੜ ਵਾਲੀ ਜਗ੍ਹਾ ਕੋਈ ਵੀਹ ਕਿਲੋਮੀਟਰ ਨਹੀਂ ਹੈ, ਉਹਦਾ ਰਾਵੀ ਸੱਤ ਕਿਲੋਮੀਟਰ ਦੂਰ ਹੈ, ਲਾਗੇ ਹੀ ਹੈ ਸਰ। ਪਰ ਇਧਰੋਂ ਟੁੱਟੀ ਨਹੀਂ, ਟੁੱਟੀ ਪਿੱਛੋਂ ਆ, ਪਰ ਹੁਣ ਜਿੰਨਾ ਚਿਰ ਪਾਣੀ ਘਟਦਾ ਨਹੀਂਗਾ, ਇਹਦੇ ਨਾਲ ਬਹੁਤ ਵੱਡਾ ਫਸਲਾਂ ਦਾ ਨੁਕਸਾਨ ਹੋਇਆ। ਲੱਖਾਂ ਏਕੜ ਫਸਲ ਜਿਹੜੀ ਉਹ ਤਬਾਹ ਹੋ ਗਈ। ਅੱਜ ਮੈਂ ਵੇਖਿਆ ਕਈ ਜਗ੍ਹਾ ਜਿੱਥੇ ਪਾਣੀ ਤੁਸੀਲਾ ਕੋਲ ਉਤਰਿਆ ਆ, ਕਈ ਜਗ੍ਹਾ ਤੇ ਦਰਿਆ ਪਰਾਂ ਨੂੰ ਨਿਕਲ ਗਿਆ, ਉਹ ਫਸਲ ਬਿਲਕੁਲ ਮੇਰਾ ਨਹੀਂ ਖਿਆਲ ਉੱਥੇ ਕੁਝ ਹੋਵੇ ਉਹਦੇ 'ਚ। ਬਹੁਤ ਪਰੇਸ਼ਾਨੀ 'ਚ ਆ ਲੋਕ, ਪਰ ਹੁਣ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਹਦਾ ਮੁਕਾਬਲਾ ਕਰਨਾ ਪੈਣਾ ਹੈ ਕਿਉਂਕਿ ਹਾਲਾਤ ਚੋਂ ਨਿਕਲਣ ਲੱਗਿਆ ਟਾਈਮ ਲੱਗਣਾ ਹੈ। ਮੈਂ ਤਾਂ ਲੋਕਾਂ ਨੂੰ ਇੱਕੋ ਬੇਨਤੀ ਕਰਦਾ ਕਿ ਜਿੰਨੇ ਜੋਗੇ ਹੈਗੇ, ਹੁਣ ਤਾਂ ਚਲੋ ਹਾਲਾਤ ਨਹੀਂ ਤੇ ਰਾਸ਼ਨ ਪਾਣੀ ਤਾਂ ਬਹੁਤ ਹੈ, ਪਰ ਅੱਗੇ ਪਹੁੰਚਾਉਣ ਲਈ ਸਾਧਨ ਕੋਈ ਨਹੀਂ ਹੈਗਾ। ਜੇ ਇਹ ਹਾਲਾਤ ਠੀਕ ਹੁੰਦੇ ਨੇ, ਬਹੁਤ ਵੱਡੀ ਲੋੜ ਉਦੋਂ ਪੈਣੀ ਹੈ ਲੋਕਾਂ ਦੀ ਮਦਦ ਕਰਨ ਦੀ, ਉਹਦੇ ਲਈ ਵੀ ਤੁਸੀਂ ਤਿਆਰ ਰਹੋ। ਇਹ ਤਾਂ ਚਲੋ ਹੁਣ ਆਪਾਂ ਕਰ ਹੀ ਰਹੇ ਹਾਂ। ਸੋ ਇਸ ਕਰਕੇ ਅਹ, ਮੇਰੀ ਪ੍ਰਸ਼ਾਸਨ ਤੁਹਾਡੇ ਰਾਹੀਂ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਲਦੀ ਹਰਕਤ ਚ ਆਓ। ਜੋ ਇੱਥੇ ਹੁਣ ਵੇਖੋ ਅੱਜ ਜਿੱਥੇ ਹੈ, ਤੁਹਾਨੂੰ ਕੋਈ ਅਫਸਰ ਇੱਥੇ ਨਹੀਂ ਦਿਖ ਰਿਹਾ, ਲੋਕ ਆਪਣੀ ਮਦਦ ਆਪ ਕਰ ਰਹੇ।
ਔਜਲਾ ਸਾਹਿਬ, ਕਾਫੀ ਪਿੰਡ ਦੇ ਲੋਕ ਹੈ ਜੋ ਕਿ ਰੋਸ ਕਰ ਰਹੇ ਨੇ ਕਿ ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਦਿੱਤੀ ਜਾ ਰਹੀ, ਜੋ ਕਿ ਪ੍ਰਬੰਧ ਚੱਲ ਰਹੇ ਨੇ ਸਾਰੇ ਉਹ ਸੰਸਥਾ ਵੱਲੋਂ ਚਲਾਏ ਜਾ ਰਹੇ ਨੇ।
ਮੈਂ ਮੈਂ ਤੁਹਾਡੇ ਸਾਹਮਣੇ ਇੱਥੇ ਵੇਖ ਲਓ ਜਿੰਨੇ ਲੋਕ ਨੇ, ਕੋਈ ਮੈਨੂੰ ਦੱਸ ਦਿਓ ਕੋਈ ਸਰਕਾਰ ਹੈਗੀ ਕਿਤੇ ਤੇ ਚੈੱਕ ਕਰ ਲਓ। ਸਾਰੇ ਲੋਕ ਆਪ ਹੀ ਆਪ ਹੀ ਨਿਕਲੇ ਨੇ, ਆਪ ਮੁਹਾਰੇ ਨੇ ਲੋਕ, ਆਪ ਹੀ ਗੱਡੀਆਂ ਤੇ ਆ ਰਹੇ, ਆਪੇ ਟਰੈਕਟਰ ਕੀਤੇ ਨੇ, ਆਪੇ ਪਾਣੀ ਲੱਦਦੇ, ਆਪੇ ਸਾਰਾ ਕੁਝ ਕਰਦੇ ਨੇ, ਕੋਈ ਪ੍ਰਬੰਧ ਹੀ ਨਹੀਂ ਹੈਗਾ। ਸੋ ਇਹ ਸਾਰੀਆਂ ਚੀਜ਼ਾਂ ਦਾ ਮੁਸ਼ਕਲਾਂ ਦਾ ਸਾਹਮਣਾ ਸਾਨੂੰ ਕਰਨਾ ਪੈ ਰਿਹਾ, ਪਰ ਚਲੋ ਰੱਬ ਮਿਹਰ ਰੱਖੇ, ਹੌਲੀ ਹੌਲੀ। ਇਹ ਚੋਂ ਅਪੀਲ ਹੈ ਵੀ ਹੁਣ ਸਬਰ ਨਾਲ, ਸੰਤੋਖ ਨਾਲ ਔਰ ਸੰਯਮ ਦੇ ਨਾਲ ਇਹਦਾ ਮੁਕਾਬਲਾ ਕਰਨਾ ਹੈ।
ਅਪੀਲ ਕੀ ਕਰਨਾ ਚਾਹੁੰਦੇ ਹੋ ਔਜਲਾ ਸਾਹਿਬ ਪਿੰਡ ਦੇ?
ਕੋਈ ਆਪਾਂ ਕਾਹਲੀ ਨਾ, ਕਿਉਂਕਿ ਪਾਣੀ ਨਾਲ ਤਾਂ ਲੜਾਈ ਸਾਡੀ ਲੜਨੋਂ ਰਹੀ, ਇਹ ਉਤਰੂਗਾ ਤੇ ਮਸਲੇ ਹੱਲ ਹੋਣੇ ਆ। ਪਰ ਲੋਕਾਂ ਨੂੰ ਵੀ ਕਹਿਣਾ ਕਿ ਤੁਸੀਂ ਸਹੀ ਜਗ੍ਹਾ ਚੀਜ਼ ਸਹੀ ਜਗ੍ਹਾ ਪਹੁੰਚਾਓ। ਇੱਥੇ ਖਾਣ ਦਾ ਤਾਂ ਹੁਣ ਵਸਤਾਂ ਜਿੰਨੀਆਂ ਪਈਆਂ ਨੇ, ਪਰ ਅੱਗੇ ਪਹੁੰਚ ਨਹੀਂ ਪਾ ਰਹੀਆਂ। ਪਿੰਡ ਅੱਗੇ ਇੱਥੋਂ ਦੂਰ ਨੇ, ਅੱਠ ਅੱਠ ਕਿਲੋਮੀਟਰ ਅੰਦਰ ਨੇ। ਉਹ ਬੋਟ ਰਾਹੀਂ ਕਿਹਾ ਜਾਇਆ ਜਾਂਦਾ, ਨਾ ਟਰੈਕਟਰ ਜਾ ਸਕਦਾ ਨਾ ਕੋਈ ਹੋਰ ਚੀਜ਼ ਆ। ਲੋਕ ਕੋਸ਼ਿਸ਼ ਤੇ ਕਰ ਰਹੇ ਨੇ ਪਰ ਨਹੀਂ ਪਹੁੰਚਿਆ ਜਾਂਦਾ। ਸਰਕਾਰ ਬੋਟ ਦਾ ਪ੍ਰਬੰਧ ਜ਼ਿਆਦਾ ਇੱਥੇ ਜ਼ਰੂਰ ਕਰੇ।
ਬਹੁਤ ਦੁਖਦਾਈ ਹੈ, ਤੁਹਾਡੇ ਸਾਹਮਣੇ ਹੀ ਹੈ ਵੀ ਹਾਲਾਤ ਜਿਹੜੇ ਦੇਖੇ ਨਹੀਂ ਜਾ ਰਹੇ ਵੀ ਕਿਸ ਤਰ੍ਹਾਂ ਲੋਕਾਂ ਨੂੰ ਘਰ ਤੇ ਕਿਸੇ ਦਾ ਵੀ ਛੱਡਣ ਨੂੰ ਜੀ ਨਹੀਂ ਕਰਦਾ, ਤੇ ਜਿਸ ਤਰੀਕੇ ਲੋਕਾਂ ਦੇ ਘਰ ਛੱਡਣ ਲਈ ਉਹਨਾਂ ਨੂੰ ਮਜਬੂਰ ਹੋਣਾ ਪੈ ਰਿਹਾ, ਜਿਸ ਤਰੀਕੇ ਉਹਨਾਂ ਦੇ ਡੰਗਰਾਂ ਦਾ, ਪਸ਼ੂਆਂ ਦਾ ਨੁਕਸਾਨ ਹੋ ਰਿਹਾ, ਵੀ ਜੀਵਨ ਜਿਹੜਾ ਇੱਕ ਵਾਰੀ ਜਿਸ ਤਰ੍ਹਾਂ ਉਜਾੜਾ ਹੋਇਆ ਸੀਗਾ ਪਾਕਿਸਤਾਨ ਵੇਲੇ ਦਾ, ਉਹ ਦੁਬਾਰਾ ਜਿਹੜਾ ਉਜਾੜਾ ਉਹ ਇੱਥੇ ਦਰਸਾਇਆ ਜਾ ਰਿਹਾ, ਇਹ ਵੇਖਣ ਨੂੰ ਮਿਲ ਰਿਹਾ। ਔਰ ਇਹਦੇ ਨਾਲ ਨਾਲ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਹੜੇ ਲੋਕ ਵੀ ਇੱਥੇ ਆਉਂਦੇ ਨੇ, ਬਹੁਤ ਬਹੁਤ ਪਾਰਟੀਆਂ ਦੇ ਲੋਕ ਆ ਰਹੇ ਨੇ, ਸਰਦਾਰ ਪ੍ਰਤਾਪ ਸਿੰਘ ਬਾਜਵਾ ਆ ਰਹੇ ਨੇ, ਸੁਖਬੀਰ ਸਿੰਘ ਬਾਦਲ ਆ ਰਹੇ ਨੇ, ਭਗਵੰਤ ਮਾਨ ਆਏ ਨੇ, ਬੀਜੇਪੀ ਵਾਲੇ ਆ ਰਹੇ ਨੇ। ਮੇਰੀ ਸਾਰਿਆਂ ਨੂੰ ਇੱਕ ਬੇਨਤੀ ਹੈ ਵੀ ਇਕੱਲਾ ਕੈਮਰੇ ਤੇ ਬੋਲਣ ਦੇ ਨਾਲ ਜਾਂ ਮਤਲਬ ਇੱਥੇ ਆ ਕੇ ਫੋਟੋਆਂ ਖਿਚਾਉਣ ਦੇ ਨਾਲ ਤੇ ਲੋਕਾਂ ਨੂੰ ਹੌਸਲਾ ਦੇਣ ਨਾਲ ਕੁਝ ਨਹੀਂ ਹੋਣਾ। ਇਹਦੇ ਲਈ ਤੁਹਾਨੂੰ ਐਫਰਟ ਕਰਨੇ ਪੈਣਗੇ ਕਿ ਲੋਕ ਇਸ ਦਲਦਲ ਚੋਂ ਕਿੱਦਾਂ ਨਿਕਲਣ, ਇਹਨਾਂ ਹਾਲਾਤਾਂ ਦੇ ਵਿੱਚ ਦੁਬਾਰਾ ਕਿਸ ਤਰ੍ਹਾਂ ਉੱਭਰਨ, ਕਿਵੇਂ ਆਪਣੀ ਜ਼ਿੰਦਗੀ ਉਹ ਲੀਹ ਦੇ ਉੱਤੇ ਲੈ ਕੇ ਆਉਣ। ਉਹਦੇ ਲਈ ਤੁਹਾਨੂੰ ਜ਼ਰੂਰ ਉਪਰਾਲੇ ਕਰਨੇ ਪੈਣਗੇ। ਆਪਾਂ ਆਮ ਤੌਰ ਤੇ ਅਖਬਾਰਾਂ ਦੇ ਵਿੱਚ, ਆ ਸੋਸ਼ਲ ਮੀਡੀਆ ਦੇ ਉੱਤੇ ਫੜਾਂ ਵੇਖਦੇ ਰਹਿੰਦੇ ਆ ਵੀ ਹਰ ਪਾਰਟੀ ਕਹਿੰਦੀ ਹੈ ਮੇਰਾ ਪੰਜਾਬ 'ਚ ਪੈਂਤੀ ਲੱਖ ਵਰਕਰ ਹੈ, ਇਹ ਤੋਂ ਘੱਟ ਕੋਈ ਨਹੀਂ ਗਿਣਾਉਂਦਾ। ਤੇ ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰਦਾ ਵੀ ਪੈਂਤੀ ਪੈਂਤੀ ਲੱਖ ਤੁਹਾਡਾ ਵਰਕਰ ਹੈ, ਕਾਂਗਰਸ, ਅਕਾਲੀ ਦਲ, ਝਾੜੂ, ਬੀਜੇਪੀ ਤੇ ਪੰਜਵੀਂ ਨਵੀਂ ਆ ਗਈ ਪਾਰਟੀ। ਜੇ ਪੈਂਤੀ ਪੈਂਤੀ ਲੱਖ ਤੁਹਾਡਾ ਵਰਕਰ ਹੈ ਤੇ ਹਰ ਵਰਕਰ ਦੀ ਡਿਊਟੀ ਲਾਓ। ਜੋ ਤੁਸੀਂ ਆਪ ਵੀ ਤੇ ਪਾਰਟੀ ਫੰਡ ਲੈਂਦੇ ਹੋ, ਉਹਨਾਂ ਦੀ ਮੈਂਬਰਸ਼ਿਪ ਕਰਦੇ ਹੋ, ਸੌ ਸੌ ਰੁਪਈਆ ਹੀ ਉਹਨਾਂ ਦੀ ਜ਼ਿੰਮੇਵਾਰੀ ਲਾ ਦਿਓ ਨਾ। ਸੌ ਸੌ ਰੁਪਈਆ ਤੇ ਤੁਸੀਂ ਵੀ ਕੱਢ ਸਕਦੇ ਹੋ, ਮੈਂ ਵੀ ਕੱਢ ਸਕਦਾ ਵਾਂ। ਸੌ ਸੌ ਰੁਪਈਆ ਜ਼ਿੰਮੇਵਾਰੀ ਲਾ ਦਿਓ ਤੇ ਪੈਂਤੀ ਕਰੋੜ ਰੁਪਈਆ ਇੱਕ ਪਾਰਟੀ ਦੇ ਸਕਦੀ ਹੈ, ਤੇ ਮਤਲਬ ਸੌ ਡੇਢ ਸੌ ਕਰੋੜ ਰੁਪਈਆ ਲੋਕਾਂ ਨੂੰ ਮਿਲ ਸਕਦਾ ਕੇਵਲ ਇੱਥੇ ਆ ਕੇ ਬੋਲਣ ਨਾਲ। ਮੈਂ ਨਹੀਂ ਕਹਿੰਦਾ ਕਿ ਕਿੱਥੇ ਮਤਲਬ ਇਹ ਹਾਲਾਤ ਇਹੋ ਜਿਹੇ ਬਣ ਗਏ ਆ ਵੀ ਇੱਥੇ ਰੋਟੀਆਂ ਨਾ ਸੇਕੋ ਯਾਰ। ਜੇ ਸੀਐਮ ਸਾਹਿਬ ਵੀ ਆਉਂਦੇ, ਉਹ ਵੀ ਹੱਥ ਲਾ ਕੇ, ਕੋਈ ਰੈਲੀ ਨਹੀਂ ਗੀ। ਇਹਨਾਂ ਲੋਕਾਂ ਨੂੰ ਦੱਸ ਕੇ ਜਾਓ ਵੀ ਇਹਨਾਂ ਜ਼ਿੰਦਗੀ 'ਚ ਆਪਣਾ ਗੁਜ਼ਰ ਬਸਰ ਕਿਵੇਂ ਕਰਨਾ ਵਾ। ਔਰ ਸਭ ਤੋਂ ਵੱਡੀ ਜਿਹੜੀ ਤਰਾਸਦੀ ਆ ਪੰਜਾਬ ਦੀ, ਸਭ ਤੋਂ ਵੱਡਾ ਜਿਹੜਾ ਦੁੱਖ ਹੈ ਪੰਜਾਬ ਦਾ, ਜੇ ਬਾਰਡਰ ਦੇ ਉੱਤੇ ਜੰਗ ਹੋਵੇ ਤੇ ਅਸੀਂ ਲੋਕ ਝੱਲਦੇ ਹਾਂ। ਅੱਜ ਤੱਕ ਪੰਜਾਬ ਦਾ ਅੰਮ੍ਰਿਤਸਰ ਦਾ ਲੱਕ ਨਹੀਂ ਸਿੱਧਾ ਹੋਇਆ, ਅੰਮ੍ਰਿਤਸਰ ਜ਼ਿਲ੍ਹੇ ਦਾ ਨਾ ਉੱਥੇ ਕੋਈ ਟੂਰਿਸਟ ਆਉਂਦਾ ਜੰਗ ਦੇ ਨਾਂ ਦੇ ਉੱਤੇ। ਮੈਂ ਤਾਂ ਅੱਗੇ ਕਹਿੰਦਾ, ਵਪਾਰ ਕਰਨ ਨੂੰ ਆਪਾਂ ਗੁਜਰਾਤ ਰੱਖਿਆ, ਗੋਲੇ ਚਲਾਉਣ ਨੂੰ ਆਪਾਂ ਅੰਮ੍ਰਿਤਸਰ ਰੱਖਿਆ ਵਾ। ਇਹ ਪਾਣੀ ਜੇ ਸਾਡੇ ਨਾਲ ਸਾਜ਼ਿਸ਼ ਕੀਤੀ ਗਈ, ਅਸੀਂ ਦੇਸ਼ ਦੇ ਨਾਲ ਆ। ਜਿੱਥੇ ਦੇਸ਼ ਦੀ ਸੁਰੱਖਿਆ ਦਾ ਮਸਲਾ ਵਾ, ਸਾਡੀ ਭਾਵੇਂ ਇਕੱਲੇ ਇਕੱਲੇ ਬੰਦੇ ਦੀ ਜਾਨ ਲੈ ਲਓ, ਸਾਨੂੰ ਗੋਲੀਆਂ ਮਰਵਾ ਦਿਓ, ਜਿੱਥੇ ਮਰਜ਼ੀ ਡਾਹ ਦਿਓ, ਪਰ ਜੇ ਸਾਜ਼ਿਸ਼ ਦੇ ਤਹਿਤ, ਜਿੱਦਾਂ ਮੋਦੀ ਸਾਹਿਬ ਕਹਿੰਦੇ ਸੀ ਪਾਣੀ ਮੈਂ ਪਾਕਿਸਤਾਨ ਦਾ ਰੋਕ ਕੇ ਰੱਖਣਾ, ਸਾਰੀ ਦੁਨੀਆ ਦੁਹਾਈ ਦੇ ਰਹੀ ਹੈ ਕਿ ਯਾਰ ਡੈਮਾਂ ਦੇ ਉੱਤੇ ਪਾਣੀ ਓਵਰ ਹੋ ਗਿਆ, ਉਹਨਾਂ ਦੇ ਬੰਨ੍ਹ ਹੌਲੀ ਹੌਲੀ ਖੋਲੇ ਜਾਣ, ਪਾਣੀ ਛੱਡਿਆ ਜਾਵੇ। ਪਾਕਿਸਤਾਨ ਨੂੰ ਤਬਾਹ ਕਰਨ ਦੇ ਨਾਲ ਨਾਲ ਆਪਣੇ ਜ਼ਿਲ੍ਹੇ ਵਾਲੇ ਵੀ ਨਾਲ ਤਬਾਹ ਕਰ ਲਏ ਯਾਰ, ਸਾਨੂੰ ਕੌਣ ਕੌਣ ਸਾਡਾ ਵਾਰਸ ਹੈ? ਜੇ ਤੁਸੀਂ ਕਰ ਲਿਆ, ਪਾਕਿਸਤਾਨ ਦਾ ਸਾਡੇ ਨਾਲੋਂ ਦਸ ਵੀਹ ਗੁਣਾ ਨੁਕਸਾਨ ਹੋਇਆ। ਉੱਥੇ ਵੀ ਤਾਂ ਆਮ ਪਬਲਿਕ ਹੀ ਹੈ ਨਾ, ਨਾ ਤਾਂ ਉੱਥੇ ਕੋਈ ਫੌਜੀ ਮਰਨਾ, ਨਾ ਉੱਥੇ ਕੋਈ ਲੀਡਰ ਮਰਨਾ, ਨਾ ਉੱਥੇ ਕੋਈ ਅਫਸਰ ਮਰਨਾ, ਤੇ ਇੱਥੇ ਵੀ ਕਿਸੇ ਨੇ ਨਹੀਂ ਆਉਣਾ। ਮਰਨਾ ਤੇ ਕੀ ਹੈ, ਕਿਸਾਨ ਮਰਨਾ, ਗਰੀਬ ਮਰਨਾ, ਮਜ਼ਦੂਰ ਮਰਨਾ। ਤੇ ਜੇ ਤੁਸੀਂ ਵਰਤ ਹੀ ਲਿਆ ਲੋਕਾਂ ਨੂੰ, ਸਾਡੇ ਸਾਡਾ ਮੋਢਾ ਹੀ ਵਰਤ ਲਿਆ ਪੰਜਾਬ ਦਾ, ਅੰਮ੍ਰਿਤਸਰ ਜ਼ਿਲ੍ਹੇ ਦਾ, ਤੇ ਫਿਰ ਇਹਨਾਂ ਲੋਕਾਂ ਲਈ ਕੋਈ ਪੈਕੇਜ ਹੀ ਜਾਰੀ ਕਰ ਦਿਓ। ਅੱਜ ਮੈਨੂੰ ਪਤਾ ਲੱਗਾ ਜਾਖੜ ਸਾਹਿਬ ਆਉਣ ਲੱਗੇ ਨੇ। ਤੇ ਸੋ ਇਹਨਾਂ ਚੀਜ਼ਾਂ ਦੇ ਉੱਤੇ ਗੌਰ ਕਰੋ, ਲੋਕਾਂ ਨੇ ਜ਼ਿੰਦਗੀ ਕਿਸ ਤਰ੍ਹਾਂ। ਤੁਸੀਂ ਦੇਖੋ ਪਾਣੀ ਉਤਰ ਜੂਗਾ ਅੱਜ, ਕੱਲ, ਪਰਸੋਂ, ਹੱਦ ਪੰਜ ਸੱਤ ਦਿਨ ਚ ਪਾਣੀ ਉਤਰ ਜਾਣਾ ਵਾ। ਉਸ ਤੋਂ ਬਾਅਦ ਨਾ ਇੱਥੇ ਕਿਸੇ ਨੇ ਰੀਲ ਬਣਾਉਣ ਆਉਣਾ, ਨਾ ਇੱਥੇ ਕਿਸੇ ਨੇ ਫੋਟੋ ਖਿਚਾਉਣ ਆਉਣਾ। ਉਸ ਤੋਂ ਬਾਅਦ ਇਹ ਲੋਕਾਂ ਦੀ ਪੈਲੀ ਦੇ ਉੱਤੇ ਛੇ ਛੇ ਫੁੱਟ ਗਾਰ ਚੜ ਜਾਣੀ ਹੈ। ਇਹ ਦੋ ਦੋ ਮਤਲਬ ਤਿੰਨ ਤਿੰਨ ਸਾਲ ਇੱਥੇ ਫਸਲ ਨਹੀਂ ਹੋਣੀ। ਇਹਦਾ ਕਿਹਨੇ ਨਿਤਾਰਾ ਕਰਨਾ? ਜਿਨ੍ਹਾਂ ਦੇ ਡੰਗਰ ਮਰ ਗਏ ਉਹਦੇ ਉੱਤੇ ਕਿਹਨੇ ਫੈਸਲਾ ਕਰਨਾ, ਕਿਹਨੇ ਪੈਸੇ ਦੇਣੇ ਨੇ? ਔਰ ਹੋ ਕੀ ਰਿਹਾ? ਮੈਨੂੰ ਦੁੱਖ ਲੱਗਦਾ ਪੰਜਾਬ ਦੇ ਵਿੱਚ।
ਕਿ ਸਰਕਾਰ ਜਿਹੜੀ ਨਾ ਉਹ ਫੇਸਬੁੱਕ ਦੇ ਉੱਤੇ ਚੱਲਣ ਲੱਗ ਪਈ, ਚੈਨਲਾਂ ਦੇ ਉੱਤੇ ਚੱਲਣ ਲੱਗ ਪਈ, ਥੱਲੇ ਕਮੈਂਟ ਵੇਖਦੀ ਹੈ, ਵਿਊ ਵੇਖਦੀ ਹੈ। ਮੈਂ ਮੈਂ ਪਾਣੀ 'ਚ ਅਫਸਰ ਬੜੇ ਵੇਖਦਾ ਸੀਗਾ, ਬੜੇ ਬੜੇ ਵੱਡੇ ਪਾਣੀ ਦੇ ਵਿੱਚ ਫਿਰ ਰਹੇ ਨੇ। ਜੇ ਉਹਨਾਂ ਨੂੰ ਪਤਾ ਸੀਗਾ ਇਹ ਪਾਣੀ ਇੱਥੇ ਆਉਣਾ, ਕੀ ਜਿੰਨੇ ਬੰਨ ਸੀਗੇ ਉਹ ਪੱਕੇ ਕੀਤੇ ਗਏ? ਜਿੰਨੀਆਂ ਡਰੇਨ ਸੀਗੀਆਂ ਉਹਨਾਂ ਦੀ ਸਫਾਈ ਕੀਤੀ ਗਈ? ਜੇ ਪਾਣੀ ਦਾ ਪੱਧਰ ਵੱਧ ਰਿਹਾ ਸੀਗਾ ਤੇ ਤੁਸੀਂ ਕਿਸੇ ਨੂੰ ਅਲਰਟ ਕੀਤਾ? ਅੱਜ ਸਿਰ ਤੇ ਆ ਗਿਆ ਤੇ ਆਪਾਂ ਪਾਣੀ ਤੁਰ ਕੇ ਤੇ ਮਤਲਬ ਰੀਲਾਂ ਬਣਾਈ ਜਾਂਦੇ ਆ। ਸਰਕਾਰ ਵੀ ਉਹਦੇ ਨਾਲ ਖੁਸ਼ ਹੋ ਜਾਂਦੀ ਆ, ਸਾਡਾ ਐਸਡੀਐਮ ਪਾਣੀ 'ਚ ਵੜਿਆ ਜੀ ਵੇਖੋ। ਉਹਦੇ ਨਾਲ ਸਾਨੂੰ ਕੀ ਫਾਇਦਾ ਹੋਣ ਡਿਆ ਯਾਰ? ਤੁਹਾਡੇ ਕੰਮ ਤੇ ਦਫ਼ਤਰਾਂ 'ਚ ਬਹਿ ਕੇ ਕਰਨ ਵਾਲੇ ਨੇ ਵੀ ਲੋਕਾਂ ਨੂੰ ਖੁਸ਼ਹਾਲੀ ਦਿਓ, ਲੋਕਾਂ ਦੀਆਂ ਡਰੇਨਾਂ ਦੀ। ਅੱਜ ਇੱਥੇ ਸਾਰੀ ਦੁਨੀਆ ਰੋਣ ਡਈ ਆ। ਮੈਂ ਪਿਛਲੇ ਪਾਸੇ ਤੁਰਦਾ ਆ, ਸੜਕ ਦੇ ਉੱਤੇ ਏਡਾ ਭਾਵੇਂ ਛੋਟਾ ਜਿਹਾ ਹੀ ਹੈ, ਉਹ ਬੰਨ ਲੋਕ ਆਪਣੇ ਆਪ ਮਾਰ ਰਹੇ ਨੇ। ਤੇ ਕੀ ਗੱਲ, ਪ੍ਰਸ਼ਾਸਨ ਨੂੰ ਆਉਣਾ ਨਹੀਂ ਚਾਹੀਦਾ? ਇਕੱਲੇ ਇਕੱਲੇ ਅਫਸਰ ਨੂੰ ਆਉਣਾ ਨਹੀਂ ਚਾਹੀਦਾ? ਸੋ ਇਹ ਫੇਸਬੁੱਕ ਦੀ ਦੁਨੀਆ ਤੋਂ, ਇਹ ਕਮੈਂਟਾਂ ਤੋਂ ਬਾਹਰ ਆ ਕੇ, ਇਹ ਰੀਲਾਂ ਬਣਾਉਣ ਤੋਂ ਬਾਹਰ ਆ ਕੇ ਮੈਂ ਅੱਜ ਤੁਹਾਡੇ ਪਿੰਡ ਦੇ ਵਿੱਚ ਆਇਆ। ਪਰਮਾਤਮਾ ਦੀ ਬੜੀ ਕਿਰਪਾ ਵਾ, ਰੋਮ ਰੋਮ ਤੁਹਾਡਾ ਵਾ, ਸਭ ਕੁਝ ਤੁਹਾਡਾ ਵਾ। ਆ ਗੁਰਦੁਆਰਾ ਪਿਛਲੇ ਪਾਸੇ, ਜਿੰਨੇ ਦਿਨ ਇਹ ਪਾਣੀ ਉਤਰਦਾ ਨਹੀਂ, ਜਿੰਨੇ ਦਿਨ ਲੋਕ ਆਪਣੀ ਲੀਹ ਦੇ ਉੱਤੇ ਦੁਬਾਰਾ ਨਹੀਂ ਆਉਂਦੇ, ਉਸ ਗੁਰਦੁਆਰੇ ਦੇ ਵਿੱਚ ਅਸੀਂ ਕੈਂਪ ਲੱਗੇ ਆ ਲਾਉਣ, ਉਹਦੇ ਵਿੱਚ ਲੰਗਰ ਪੱਕਾ ਪੱਕੂਗਾ। ਪਿੰਡ ਵਾਲਿਆਂ ਕੋਲ ਅਸੀਂ ਲਿਸਟ ਲਈ ਜਾਵਾਂਗੇ, ਕਿਸੇ ਨੂੰ ਤਰਪਾਲ ਚਾਹੀਦੀ ਆ, ਕਿਸੇ ਗਰੀਬ ਘਰ ਨੂੰ ਜਿਹੜੇ ਰੋਜ਼ ਹੀ ਕਮਾ ਕੇ ਖਾਂਦੇ ਸੀਗੇ, ਆਟਾ ਦਾਲ ਚਾਹੀਦਾ, ਅਸੀਂ ਕੋਸ਼ਿਸ਼ ਕਰਾਂਗੇ ਵੀ ਉੱਥੋਂ ਜਿਹੜੀ ਪੂਰੀ ਕੀਤੀ ਜਾਵੇ। ਔਰ ਜ਼ਿੰਦਗੀ 'ਚ ਨਾ ਕਦੀ ਕਿਸੇ ਕੋਲ ਪੈਸਾ ਲਿਆ ਨਾ ਲੈਣਾ, ਜੇ ਕੋਈ ਦੇਣਾ ਵੀ ਚਾਹੂਗਾ ਤਾਂ ਉਹਨੂੰ ਅਪੀਲ ਕੀਤੀ ਜਾਊਗੀ ਵੀ ਰਸਦ ਭੇਜੋ, ਆਪਣੇ ਹੱਥੀਂ ਦੇ ਜੋ, ਆਪਦੀ ਗੱਡੀ ਭੇਜੋ। ਲੋਕਾਂ ਨੂੰ ਵਾਕਿਆ ਹੀ ਬੜੀ ਲੋੜ ਹੈ। ਉਸ ਗੁਰਦੁਆਰੇ ਦੇ ਵਿੱਚ ਕੈਂਪ ਜਿਹੜਾ ਅਸੀਂ ਅੱਜ ਸ਼ੁਰੂ ਕਰਨ ਲੱਗੇ। ਔਰ ਮੈਂ ਅੱਜ ਆਪਣੇ ਵੱਲੋਂ ਮੈਂ ਆਪਣੇ ਵੱਲੋਂ ਪੰਜ ਲੱਖ ਰੁਪਏ ਦੀ ਇੱਥੋਂ ਸ਼ੁਰੂਆਤ ਕਰਨ ਲੱਗਾ। ਲੋਕ ਤੁਰੇ ਆਉਣਗੇ, ਉੱਥੇ ਗੁਰਦੁਆਰੇ 'ਚ ਅਸੀਂ ਕੈਂਪ ਲਾਉਣ ਲੱਗੇ ਆ।